ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਪੰਜਾਬ ਦੇ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ, ਜਿਸ ਦੀਆਂ ਅੱਜ ਤੱਕ ਸਾਰੀਆਂ ਫਿਲਮਾਂ, ਸਾਰੇ ਗਾਣੇ ਸੁਪਰ ਡੁਪਰ ਹਿੱਟ ਰਹੇ ਨੇ। ਦਰਅਸਲ ਸਰਦਾਰ ਜੀ 3 ਨੂੰ ਲੈ ਕੇ ਹੁਣ ਥੋੜਾ ਜਿਹਾ ਵਿਵਾਦ ਚੱਲ ਰਿਹਾ, ਕਿਉਂਕਿ ਸਰਦਾਰ ਜੀ 3 ਦਾ ਟ੍ਰੇਲਰ ਹੈ ਜਿਹੜਾ ਐਤਵਾਰ ਨੂੰ ਰਿਲੀਜ਼ ਹੋਇਆ ਸੀ ਔਰ ਉਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਦਿਖੀ ਸੀ। ਜੀ ਹਾਂ, ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਜੋ ਵੀ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਮਾਹੌਲ ਬਣਿਆ, ਚਾਹੇ ਉਹ ਤਣਾਅਪੂਰਵਕ ਮਾਹੌਲ ਸੀ, ਚਾਹੇ ਫਿਰ ਜੰਗ ਦਾ ਮਾਹੌਲ ਸੀ, ਉਸ ਤੋਂ ਬਾਅਦ ਸਾਰੇ ਭਾਰਤੀਆਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਸਰਦਾਰ ਜੀ 3 ਫਿਲਮ ਦੇ ਵਿੱਚੋਂ ਹਾਨੀਆ ਆਮਿਰ ਨੂੰ ਬਾਹਰ ਕੱਢ ਦਿੱਤਾ ਹੋਵੇਗਾ, ਪਰ ਅਜਿਹਾ ਨਹੀਂ ਹੋਇਆ, ਜਿਸ ਦੇ ਕਾਰਨ ਪੂਰੇ ਭਾਰਤ ਦੇ ਵਿੱਚ ਇਸ ਦਾ ਵਿਰੋਧ ਹੋ ਰਿਹਾ। ਦਰਅਸਲ ਪਹਿਲਗਾਮ ਦੇ ਵਿੱਚ ਹੋਇਆ ਅੱਤਵਾਦੀ ਘਟਨਾ ਤੋਂ ਬਾਅਦ ਰਿਪੋਰਟਾਂ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦਿਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਦੇ ਵਿੱਚੋਂ ਹਾਨੀਆ ਆਮਿਰ ਨੂੰ ਬਾਹਰ ਕੱਢ ਦਿੱਤਾ ਸੀ, ਪਰ ਅਜਿਹਾ ਨਹੀਂ ਹੋਇਆ। ਟ੍ਰੇਲਰ ਦੇ ਵਿੱਚ ਉਸ ਦੀ ਮੌਜੂਦਗੀ ਨੇ ਇਹ ਸਪਸ਼ਟ ਕਰ ਦਿੱਤਾ। ਇਸ ਫਿਲਮ ਦੇ ਵਿੱਚ ਹਾਨੀਆ ਮੁੱਖ ਅਦਾਕਾਰਾ ਦੇ ਰੂਪ ਦੇ ਵਿੱਚ ਨਜ਼ਰ ਆ ਰਹੀ ਹੈ। ਕਹਾਣੀ ਦੇ ਵਿੱਚ ਮੋੜ ਇਹ ਹੈ ਕਿ ਫਿਲਮ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ, ਇਹ ਸਿਰਫ ਵਿਦੇਸ਼ੀ ਬਾਜ਼ਾਰ ਦੇ ਵਿੱਚ ਹੀ ਰਿਲੀਜ਼ ਹੋਵੇਗੀ। ਦਿਲਜੀਤ ਦੋਸਾਂਝ ਨੇ ਐਤਵਾਰ ਨੂੰ ਸੋਸ਼ਲ ਮੀਡੀਆ ਤੇ ਸਰਦਾਰ ਜੀ 3 ਦਾ ਟ੍ਰੇਲਰ ਸਾਂਝਾ ਕੀਤਾ ਤੇ ਇਸ ਦੀ ਰਿਲੀਜ਼ ਮਿਤੀ ਦਾ ਐਲਾਨ ਕਰਦੇ ਹੋਏ ਲਿਖਿਆ, ਸਰਦਾਰ ਜੀ 3 27 ਜੂਨ ਨੂੰ ਸਿਰਫ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਏਗੀ। ਤਾਂ ਸਰਦਾਰ ਜੀ 3 27 ਜੂਨ ਨੂੰ ਸਿਰਫ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਵੇਗੀ। ਸਰਦਾਰ ਜੀ 3 ਦਾ ਟ੍ਰੇਲਰ ਦਿਲਜੀਤ ਦੋਸਾਂਝ ਦੇ ਸੋਸ਼ਲ ਮੀਡੀਆ ਤੇ ਉਪਲਬਧ ਹੈ, ਪਰ ਇਹ ਭਾਰਤ ਦੇ ਵਿੱਚ YouTube ਤੇ ਉਪਲਬਧ ਨਹੀਂ ਹੈ। ਜਦੋਂ ਤੁਸੀਂ YouTube ਤੇ ਸਰਦਾਰ ਜੀ 3 ਦੇ ਟ੍ਰੇਲਰ ਦੀ ਖੋਜ ਕਰਦੇ ਹੋ ਤਾਂ ਸੁਨੇਹਾ ਆਉਂਦਾ ਹੈ, ਅਪਲੋਡਰ ਨੇ ਵੀਡੀਓ ਤੁਹਾਡੇ ਦੇਸ਼ ਦੇ ਵਿੱਚ ਉਪਲਬਧ ਨਹੀਂ ਕਰਵਾਇਆ। ਹਾਲਾਂਕਿ ਫਿਲਮ ਦਾ ਟੀਜ਼ਰ ਤੇ ਗਾਣੇ YouTube ਤੇ ਦੇਖੇ ਜਾ ਸਕਦੇ ਨੇ, ਪਰ ਟ੍ਰੇਲਰ ਹੈ ਜਿਹੜਾ ਉਹ YouTube ਤੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਇਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਮੌਜੂਦ ਹੈ। ਸੋ ਦੇਖਣਾ ਇਹ ਹੋਏਗਾ ਕਿ ਹੁਣ ਪੂਰੇ ਦੇਸ਼ ਦੇ ਵਿੱਚ ਇਹ ਫਿਲਮ ਰਿਲੀਜ਼ ਹੁੰਦੀ ਹੈ ਕਿ ਨਹੀਂ, ਜਾਂ ਸਿਰਫ ਵਿਦੇਸ਼ਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗੀ।